ਤੁਸੀਂ ਐ ਦੋਵੇਂ ਬਾਹਾਂ ਤਾਂਹ ਕਰਕੇ ਹਨਾ ਵੀ ਮਹਾਰਾਜ ਨੂੰ ਆਵਾਜ਼ਾਂ ਮਾਰ ਰਹੇ ਸੀਗੇ। ਉਹ ਪੰਜਾਬ ਦੇ ਬਹੁਤ ਨੌਜਵਾਨਾਂ ਨੇ, ਬੜੇ ਲੋਕਾਂ ਨੇ ਉਹ ਵੀਡੀਓ ਸ਼ੇਅਰ ਕੀਤੀ ਹੈ।
ਮਨ ਮੰਦਰ ਤਨ ਵੇਸ ਕਲੰਦਰ ਘਟ ਹੀ ਤੀਰਥ ਨਾਵਾ, ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ ਬਹੁੜ ਜਨਮ ਨਾ ਆਵਾਂ।
ਇਹ ਪਾਤਸ਼ਾਹ ਜੀ, ਜਦੋਂ ਬੰਦਾ ਡੁੱਬਦਾ ਵਾ ਨਾ, ਤੇ ਡੁੱਬਦਾ ਬੰਦਾ ਬਾਹਾਂ ਉੱਚੀਆਂ ਕਰਕੇ ਕਹਿੰਦਾ, ਮੈਨੂੰ ਬਚਾਓ, ਮੈਨੂੰ ਬਚਾਓ। ਤੇ ਇਸੇ ਤਰ੍ਹਾਂ ਅਸੀਂ ਸਾਰੀ ਸੰਗਤ ਨੇ ਰਲ ਮਿਲ ਕੇ ਤੇ ਉਸ ਪਰਮੇਸ਼ਰ ਨੂੰ ਹੀ ਆਵਾਜ਼ ਮਾਰੀ ਆ ਕਿ ਮਹਾਰਾਜ ਜੀ, ਇਹ ਸਾਡੇ ਵੱਸ ਦੀ ਗੱਲ ਨਹੀਂ, ਸੇਵਾ ਅਸੀਂ ਕਰੀ ਜਾ ਰਹੇ ਹਾਂ। ਤੇ ਇਹਨੂੰ ਅਸੀਂ ਆਖਿਆ ਵੀ ਪਿਆਰਿਆ, ਤੂੰ ਵੀ ਆਪਣਾ ਪਿਆਰ ਨਾਲ ਜ਼ੋਰ ਲਾਈ ਜਾ, ਤੇ ਇਧਰ ਅਸੀਂ ਵੀ ਪਿਆਰ ਦੇ ਨਾਲ ਉਹਨੂੰ ਅਰਦਾਸਾਂ ਬੇਨਤੀਆਂ ਆਵਾਜ਼ਾਂ ਮਾਰਦੇ ਹਾਂ। ਤੇ ਇਸ ਕਰਕੇ ਅਸੀਂ ਉਸ ਪਰਮੇਸ਼ਰ ਨੂੰ ਹੀ ਆਵਾਜ਼ ਮਾਰੀ ਆ ਕਿ ਮਹਾਰਾਜ ਜੀ ਕਿਰਪਾ ਕਰੋ, ਆ ਜਿਹੜਾ ਵਾ ਕਲੂ ਕਾਲ ਦਾ ਭਿਆਨਕ ਸਮਾਂ ਵਾ, ਇਹ ਪਾਤਸ਼ਾਹ ਜੀ ਸਾਡੇ ਵੱਸ ਦੀ ਗੱਲ ਨਹੀਂ। ਇਸ ਜਲਦੇ ਹੋਏ ਸਾਰੇ ਇੱਕ ਯੁੱਗ ਦਾ ਸਾਰਾ ਸਮਾਂ ਵਾ, ਆਪ ਹੀ ਇਹਨੂੰ ਸ਼ਾਂਤ ਕਰ ਸਕਦੇ ਹੋ। ਅਸੀਂ ਤੇ ਇੱਕ ਸੇਵਾ ਤੇ ਇੱਕ ਸਿਮਰਨ ਕਰ ਸਕਦੇ।